ਕੀ ਜੀਰੋ ਜੀਰੋ ਬੰਨੀ ਬੰਨੀ ਹੋਰ ਬਾਦ ਹੋਰ ਬਾਦ ਆਪੀ ਜੀ ਸਭ ਨੂੰ ਓਕੇ ਓਕੇ ਕਿ ਕਰ ਰਹੇ ਆਂ ਮਾਦਮ ਆਪਣਾ ਲੈਣ ਦੋ ਆਪਣਾ ਲੈਣ ਦੋ ਮੜਾ ਪਿੱਛੇ ਆ ਜਾਓ ਪਾਪਾ ਪਿੱਛੇ ਆ ਜਾਓ ਚੇਮਾ ਕਾਹ ਨੂੰ 10 ਦਿਨਾਂ ਨੂੰ ਮੈਂ ਤੇਰੇ ਸਾਰੇ ਮਦਦ ਰਣ ਕਰਦੇ ਨਹੀਂ ਕੋਈ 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 ਬਾਈ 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 ਮੈਂ ਬਾਈ ਬਾਈ ਮੈਂ ਕੋਵ ਨਹੀਂ ਹੁੰਦੇ ਬਾਈ ਮੁਸਾਹਰ ਗਿਆ ਤੂੰ ਤੇਰੇ ਗੱਲਵੇਂ ਕਰਦਾ ਤੇਰੀ ਡੈਡੀ ਮੈਂ ਆਇਆ ਮੈਂ ਤੇਰੇ ਘਰ ਮਦਦ ਰਣ ਕਰਦੇ ਨਹੀਂ ਆਜੋ ਪੱਥਰ ਪਿੱਛੇ ਰੋ ਜਾਪਾ ਮੜਾ ਜਾ ਦੇਖ ਲੈਣਾ ਆ ਮੰਡੀ ਪਿਆ ਕੇ ਮੜਾ ਤੇ ਮੈਂ ਵੜੀ ਗਿਆ ਮਾਨ ਵੜੀ ਗਿਆ ਮਾਨ ਵੜੀ ਗਿਆ ਮਾਨ ਵੜੀ ਗਿਆ ファウルとったの。<laughs> <laughs> कौन तो बता ਕਿੰਨਾ ਮਾਤਾ ਬੋਰਸ ਨੇ ਕਿੱਥੋਂ ਰਹਿ ਰੋ ਪੱਕਾ ਦੇ ਜੋਏ ਬੱਚੇ ਦੀ ਦਰਦ ਹੋਈ ਸੀ ਕੀ ਕਰਨ ਬਣਾ ਰੱਖ ਰਹੀ ਸੀ ਇਹਦਾ ਕੋਈ ਸਮਝ ਨਹੀਂ ਲੱਗੀ ਕਿ ਕੀ ਕਰਨ ਬਣਾ ਰੱਖ ਹੁਣ ਤਾਂ ਫੋਨ ਆਇਆ ਸੀਗਾ ਅਰੇ ਬਟੇ ਮੁੰਡੇ ਦੀ ਦਰਦ ਹੋ ਗਈ ਕਿੰਨੀ ਉਮਰ ਸੀ ਉਹ ਕਿਸ ਕੰਮ ਵਿੱਚ ਸੀ ਪੜਾਈ ਦੇ ਵਿੱਚ ਸੀ ਗਿਆ ਤੇ 22 ਸਾਲ ਤੋਂ ਉਹ ਵੀ ਇਸ ਗੱਲ ਕਰ ਰਿਹਾ ਮੈਨੂੰ ਲੱਗਾ 31 ਤਰੀਕ ਨੂੰ ਆਪਣੇ ਸੁਭਾਸ਼ੀ ਨੂੰ ਚਾਰ ਦਿਨਾਂ ਦਾ ਬੋਲਦਾ ਹੈ। ਉਹਨਾਂ ਨੇ ਜਿਹੜਾ ਕੰਮ ਕਰਦਾ ਸੀ ਜਿਹੜੀ ਜੰਦੂੜਾ ਅੰਦਰ ਗਿਆ ਸੀ ਉਹ ਕਿੰਨੇ ਨਰਕ ਗਿਆ ਸੀ ਜਿਹੜਾ ਟਿਕੜੀ ਕਿਰੇ ਦਾ ਆਦਾਈ ਹੈ। ਇੱਕ ਮਹੀਨਾ ਲਾ ਦੇ ਕੀ ਕਰਨ ਮੰਗਦਾ। ਇੱਕ ਤਾਂ ਸਟ੍ਰਾਈਕ ਚੱਲ ਪਈ ਸ਼ਹਿਰ ਲੈਣ ਦੇ। 12 ਤੋਂ 13 ਦਿਨਾਂ ਨੂੰ ਚੱਲੀ ਗਈ। ਵਿੱਚ ਫਿਰ ਛੁੱਟੀ ਆ ਜਾਂਦੀ ਸੀ ਐਤਵਾਰ ਤੇ ਸ਼ਨੀਵਾਰ ਦੀ। ਉਹ ਛੁੱਟੀ ਕਰਨ ਸਟ੍ਰਾਈ ਕਰਕੇ ਉਹ ਐ ਤਾਂ ਟਾਈਮ ਇੱਕ ਮਹੀਨਾ ਲੱਗਦਾ ਜਿਹਨਾਂ ਉਹ ਇੱਕ ਮਹੀਨਾ ਸਚਿਤਰ ਜੇ 3 90 ਸਮੇਂ ਦੇ ਵਿੱਚ ਕੰਮ ਚੇ ਉਹ ਜਿਹੜਾ ਇੱਥੇ ਉਹਦਾ ਕੋਈ ਜਿਹੜਾ ਦੁਪੀਚ ਕੇ ਜਨਰੇ ਪਚਕਾਰ ਬਿਚੇ ਆ ਉਹ ਉੱਥੋਂ ਜਾ ਕੇ ਜਿਹੜੀ ਤੱਕ ਦੀ ਜਿਹੜੀ ਵਾਪਸ ਆਈ ਹੈ ਕੀ ਉਸ ਪਰੇ ਦੇਖੋ ਗੱਲ ਇਹ ਆ ਵੀ ਬਹੁਤ ਵੱਡਾ ਦੁੱਖ ਦਾ ਜਿਹੜਾ ਸਮਾਂ ਬਹੁਤ ਆ ਪੱਕੇ ਪਿੰਡ ਤੋਂ ਸਾਡਾ ਨੌਜਵਾਨ ਸਾਡਾ ਪਰਿਵਾਰ ਬੜਾ ਕ੍ਰਿਪੀ ਸਾਡਾ ਸਦਾ ਬੋੜ ਸਿੰਘ ਉਹਦਾ ਨਛੱਤਰ ਸਿੰਘ ਜਿਹੜੇ ਇਹਨਾਂ ਦਾ ਭਤੀਜਾ ਸੀ ਇਹ ਬੋੜ ਸਿੰਘ ਦਾ ਲੜਕਾ ਸੀ ਕਾਸ਼ ਦੀ ਇਹ 2 ਸਾਲ ਪਹਿਲਾਂ ਚਲੇ ਬਣ ਗਿਆ ਆਪੀ ਕੈਨੇਡਾ ਕਿਉਂਕਿ ਇਧਰੋਂ ਆਪਣੇ ਬੱਚੇ ਜਦੋਂ ਇਧਰ ਹਾਲਾਤ ਸਾਜਗਰ ਨਾ ਹੋਣ ਤਾਂ ਹਰੇਕ ਪਰਿਵਾਰ ਨੂੰ ਇਹ ਹੁੰਦਾ ਵੀ ਸਾਡਾ ਬੱਚਾ ਚੰਗੀ ਥਾਂ ਜਾ ਕੇ ਕਮਾਈ ਕਰੇ ਇਦੋਂ ਇਹਨਾਂ ਨੇ ਬਹੁਤ ओके ਹੋ ਕੇ ਭੰਨ ਤੋੜ ਕਰਕੇ ਬੱਚੇ ਨੂੰ ਆਪਦਾ ਉਧਰ ਭੇਜਿਆ ਸੀਗਾ ਉਦੋਂ ਪਹਿਲਾਂ ਤਾਂ ਬਰਮਟਨ ਗਿਆ ਬੱਚਾ ਇਹ ਬਰਮਟਨ ਤੋਂ ਬਾਅਦ ਕੈਲਗਰੀ ਚਲਾ ਗਿਆ ਕੰਮ ਦੀ ਭਾਵਦੁੱਤ ਉੱਥੇ ਬੜੀ ਕੋਸ਼ਿਸ਼ ਕੀਤੀ ਮੁੰਡਾ ਬੜਾ ਸਾਊ ਸੀਗਾ ਤੇ ਹਾਲਾਂਕਿ ਰਿਸ਼ਤੇਦਾਰ ਬਹੁਤ ਉਧਰ ਹੈਗੇ ਆ ਪਰ ਕੰਮ ਜਦੋਂ ਨਾ ਮਿਲਿਆ ਉਧਰ ਕੋਈ ਕਿਤੇ ਮਿਲ ਗਿਆ ਕਿਤੇ ਨਾ ਮਿਲਿਆ ਤੇ ਉਧਰ ਜਦੋਂ ਉੱਤੇ ਦਿਮਾਗ ਤੇ ਟੈਨਸ਼ਨ ਪੈ ਗਈ ਉ ਕਿ ਉਧਰ ਦੀ ਸਰਕਾਰਾਂ ਨੇ ਵੀ ਰੂਲ ਬੜੇ ਸਖਤ ਕਰਤੇ ਇਧਰੋਂ ਜਾਂਦੇ ਆ ਬੱਚੇ ਆਪਣੇ ਤੇ ਉਹ ਵੀ ਸਰਕਾਰਾਂ ਵੀ ਉਧਰ ਜਿਹੜੀਆਂ ਕੰਮ ਨਹੀਂ ਕਰਦੀਆਂ ਬਾਕੀ ਉਧਰ ਡਟਕ ਛੋਟੀ ਬਹੁਤ ਹੁੰਦੀ ਹੈ ਤੇ ਉਹਦੇ ਜਿਹੜੇ ਬੰਦੇ ਆਪਣੇ ਹੀ ਬੈਠੇ ਹਨ ਉਹ ਹੀ ਆਪਣੇ ਬੰਦਿਆਂ ਨੂੰ ਐਕਸਪਲੋਇਟ ਕਰਦੇ ਆ ਜਿਹੜੇ ਸਟੂਡੈਂਟ ਜਾਂਦੇ ਆ ਜਾਂ ਨਵੇਂ ਬੱਚੇ ਜਾਂਦੇ ਆ ਜਿਹੜੇ ਵਰਕ ਪਰਮਿਟੇ ਨਹੀਂ ਹੁੰਦੇ ਕਈ ਵਾਰੀ ਕੋਈ ਬੰਦੇ ਉਹਨਾਂ ਨੂੰ ਵੀ ਉਹ ਮਤਲਬ ਕਿ ਉਹਨਾਂ ਦੇ ਵੀ ਜਿਹੜੇ ਆ ਨਗਦ ਪੈਸੇ ਦੇ ਕੇ ਉਹਨਾਂ ਨੂੰ ਕੰਮ ਕਰਵਾਉਂਦੇ ਆ ਤੇ ਉਹ ਵੀ ਪੈਸੇ ਮਾਰ ਜਾਂਦੇ ਆ ਤੇ ਬਹੁਤ ਬਚਨਾਂ ਹੋ ਰਿਹਾ ਹਾਲਾਂਕਿ ਉਹ ਤਾਂ ਬਹੁਤ ਘੱਟ ਨਾ ਮਟ ਗਈਆਂ ਕੈਨੇਡਾ ਦੇ ਵਿੱਚ ਬਹੁਤ ਬੱਚੇ ਜਿਹੜੇ ਇਹੋ ਜਿਹੇ ਫੈਸਲੇ ਲੈ ਕੇ ਗਲਤ ਜਿਹੜੇ ਮਤਲਬ ਕਿ ਆਪ ਦੇ ਜਜਬਾਤਾਂ ਦੇ ਵਿੱਚ ਆ ਕੇ ਤੇ ਉਹਦੇ ਨਾਲ ਇਧਰ ਵੱਡੀ ਜਿਹੜੀ ਸੱਤ ਮਾਤ ਨੂੰ ਜਿਹੜੀ ਵੱਜੀ ਹੈ ਉਹ ਜਿਹੜੀ ਆ ਬਰਦਾਸ਼ਤ ਨਹੀਂ ਹੁੰਦੀ ਕੀ ਲੱਗਦਾ ਜੀ ਜਿਹੜਾ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਦਿਨੋਂ ਦਿਨ ਪਿਆ ਰਹੇ ਆ ਕਿ ਉਹ ਕਿਸ ਤਰ੍ਹਾਂ ਦੇ ਦੇਖੋ ਇਹ ਹੈ ਵੀ ਜਿਹੜੀਆਂ ਸਰਕਾਰਾਂ ਨੂੰ ਇਧਰ ਹੀ ਜਿਹੜੇ ਬੱਚਿਆਂ ਨੂੰ ਜਿਹੜੇ ਮੌਕੇ ਪ੍ਰਦਾਨ ਕਰਨੇ ਚਾਹੀਦੇ ਆ ਜਿਹੜੇ ਦੇਖੋ ਜੇ ਉਦਰਲੇ ਮੁਲਕਾਂ ਦੇ ਵਿੱਚ ਇਹ ਕੁਝ ਹੋ ਸਕਦਾ ਤਾਂ ਆਪਣੇ ਮੁਲਕ ਵਿੱਚ ਵੀ ਸਾਰਾ ਕੁਝ ਹੋ ਸਕਦਾ ਕਿਸੇ ਟਾਈਮ ਆਪਣਾ ਮੁਰਤ ਸੀ ਜਿਹੜਾ ਉਹਦਾ 1 ਰੁਪਈਆ 1 ਡਾਲਰ ਦੇ ਬਰਾਬਰ ਸੀ ਉਹਨੂੰ ਪਹਿਲਾਂ 1 ਰੁਪਈਏ ਦੀ ਜਿਹੜੀ ਵੈਲਿਊ ਸੀ ਉਹ ਡਾਲਰ ਤੋਂ ਵੀ ਵੱਧ ਹੁੰਦੀ ਸੀ ਪਰ ਸਮੇਂ ਦੇ ਨਾਲ ਨਾਲ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਜਿਹੜਾ ਸੀਗਾ ਉਹ ਇਹੋ ਜਿਹਾ ਅਸਰ ਪਿਆ ਵੀ ਇੱਧਰ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਕੰਮ ਦੀ ਜਿਹੜੀ ਤੋੜ ਆ ਗਈ ਤੇ ਬੱਚਿਆਂ ਨੂੰ ਹਰੇਕ ਮਾਂ ਕੋਲ ਸੋਚਿਆ ਵੀ ਸਾਡਾ ਬੱਚਾ ਜਿਹੜਾ ਉਹਨਾਂ ਦਾ ਸੁਨਹਿਰੀ ਭਵਿੱਖ ਵਾਸਤੇ ਸੀ ਉਹਨੂੰ ਬਾਹਰ ਭੇਜੀਏ। ਉਹ ਉਧਰ ਕੈਨੇਡਾ ਦੀ ਅਮਰੀਕਾ ਦੀ ਆਸਟ੍ਰੇਲੀਆ ਦੀ ਧਰਤੀ ਤੇ ਬੱਚੇ ਗਏ ਸਾਡੇ ਯੂਰਪ ਦੇ ਵਿੱਚ ਬੱਚੇ ਗਏ ਉੱਥੇ। ਜਿਹੜੇ ਪਰਵਾਣੇ ਕਈਆਂ ਪਰਿਵਾਰ ਉਹ ਛੱਟ ਹੈ ਤੇ ਜਿਹੜੇ ਬੱਚੇ ਹੁਣ ਨਵੇਂ ਜਾ ਰਹੇ ਆ ਉਹ ਹੁਣ ਸਰਕਾਰਾਂ ਨੇ ਕਾਨੂੰਨ ਵੀ ਚੇਂਜ ਕਰਤੇ ਉਧਰ ਜਾ ਕੇ ਉਹਨਾਂ ਨੂੰ ਕੰਮ ਨਹੀਂ ਮਿਲਦਾ। ਇਧਰੋਂ ਜਿਹੜੇ ਏਜੰਟ ਆ ਉਹ ਠੱਗੀਆਂ ਮਾਰ-ਮਾਰ ਕੇ ਬੱਚਿਆਂ ਨੂੰ ਪੈਸੇ ਲੈ ਲੈ ਕੇ ਉਧਰ ਕਹਿੰਦੇ ਕਿ ਤੁਹਾਨੂੰ ਕੰਮ ਵੀ ਦਵਾਵਾਂਗੇ ਤੇ ਬਾਅਦ ਦੇ ਵਿੱਚ ਕੰਮ ਦਉਣ ਤੋਂ ਭੱਜ ਜਾਂਦੇ। ਤੇ ਬੱਚਾ ਉੱਥੇ ਜਾ ਕੇ ਫਸ ਜਾਂਦਾ। ਪੰਜਾਬ ਸਰਕਾਰ ਨੂੰ ਇੱਕ ਤੇ ਕੋਈ ਹੋ ਜਾ ਦੇਖੋ ਸਰਕਾਰ ਨੂੰ ਚਾਹੀਦਾ ਇੱਥੇ ਕੋਈ ਸਿਸਟਮ ਬਦਲਿਆ ਜਾਵੇ। ਇੱਥੇ ਕੰਮ ਦੀ ਜਿਹੜੀ ਬੱਚੇ ਨੂੰ ਇੱਥੇ ਕੰਮ ਮਿਲ ਜੇ ਤਾਂ ਬੱਚੇ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ। ਆਪਦੇ ਮਾਪ ਤੋਂ ਦੇ ਦੇਖ ਦੇਖ ਚ ਰਵੇ ਬੱਚਾ ਨਾਲ ਤਾਂ ਦੇ ਮਾਪ ਤੋਂ ਵੀ ਗੁਰਪ੍ਰੇਮ ਸੇਵਾ ਕਰ ਸਕੇ। ਨਾਲੇ ਇੱਧਰ ਰਹਿ ਕੇ ਆਪਦੇ ਜਿਹੜੇ ਪੰਜਾਬ ਦੀ ਸੇਵਾ ਕਰ ਸਕੇ ਆਪਦੇ ਪਰਵਾੜ ਦੇ ਵਿੱਚ ਰਹਿ ਸਕੇ ਇਹ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਕਾਨੂੰਨ ਬਣਾਉਣ ਹੈ ਇਹੋ ਜਿਹੇ ਜਿਹੜੀ ਸਿੱਖਿਆ ਇਹੋ ਜੀ ਹੋਵੇ ਜਿਹੜੀ ਬੱਚਿਆਂ ਨੂੰ ਇੱਧਰ ਹੀ ਕੰਮ ਬਵੇ ਇਹ ਬਹੁਤ ਵੱਡੀ ਸੱਤ ਹੈ ਤੇ ਮੈਂ ਅੱਜ ਪਰਿਵਾਰ ਦੇ ਨਾਲ ਖੜਿਆ ਹਾਂ ਸਾਡਾ ਆਪਦਾ ਪਰਿਵਾਰ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਅਸੀਂ ਅਰਦਾਸ ਹੈ ਵੀ ਬੱਚੇ ਨੂੰ ਆਪਦੇ ਚਰਨਾਂ 'ਚ ਆਸ ਬਖਸ਼ੇ ਤੇ ਪਰਿਵਾਰ ਨੂੰ ਇਹ ਦੁੱਖ ਨੂੰ ਸਹਿਣ ਦਾ ਬਲ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਜਿਹੜੀ ਇੱਕ ਅਹਿਮ ਦੁਖਦਾਈ ਘਟਨਾ ਦੇ ਵਿੱਚ ਇੱਥੇ ਸਾਰੇ ਖੜੇ ਆਪ ਭਾਰੀ ਸੰਗਤ ਦਾ ਜਿਹੜਾ ਇਕੱਠ ਵੇਖ ਰਹੇ ਹੋ ਇਹ ਪਿੰਡ ਪੱਕੇ ਦੀ ਜੋ ਸਰਦਾਰ ਬੋਰ ਸਿੰਘ ਜੀ ਸਾਡੇ ਬਾਈ ਜੀ ਹੈ ਤੇ ਉਹਨਾਂ ਦਾ ਬੇਟਾ ਆਕਾਸ਼ ਦੀਪ ਸਿੰਘ ਸਰਾ ਜੋ ਕਿ ਸਾਡਾ ਭਤੀਜਾ ਉਹ ਬਾਹਰਲੇ ਮੁਲਕ ਕੈਨੇਡਾ ਦੇ ਵਿੱਚ ਗਿਆ ਸੀਗਾ ਔਰ ਉਥੋਂ ਸਰਕਾਰਾਂ ਵੱਲੋਂ ਜਿਹੜਾ ਸਾਡੇ ਬੱਚਿਆਂ ਨੂੰ ਉਧਰ ਵੀ ਜਿਹੜਾ ਕੰਮ ਨਹੀਂ ਦਿੱਤਾ ਜਾ ਰਿਹਾ ਉਹਦੇ ਕਰਕੇ ਪਰੇਸ਼ਾਨੀ ਦੇ ਵਿੱਚ ਜਿਹੜਾ ਇੱਕ ਉਹਨੇ ਅਹਿਮ ਫੈਸਲਾ ਲੈ ਲਿਆ ਤੇ ਜਿਹਦੇ ਕਰਕੇ ਅੱਜ ਸਾਰੇ ਪਿੰਡ ਦੇ ਵਿੱਚ ਲਗਭਗ 30 ਦਿਨ ਹੋ ਗਏ ਆ ਕਿਸੇ ਦੇ ਘਰ ਤੱਕ ਜਨਾ ਰੋਟੀ ਨਹੀਂ ਪੱਕੀ ਔਰ ਸਾਰੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਹੈ ਔਰ ਉਸ ਆਕਾਸ਼ਦੀਪ ਦੀ ਮੌਤ ਤੋਂ ਬਾਅਦ ਹੀ ਕੁਝ ਦਿਨ ਇੱਕ ਹੋਰ ਵੀ ਬੇਟੇ ਦੀ ਜਿਹੜੀ ਵੀਡੀਓ ਆਈ ਸੀਗੀ ਉਹਨੇ ਵੀ ਇਦਾਂ ਹੀ ਇਹ ਕਦਮ ਚੁੱਕਿਆ ਸੋ ਅਸੀਂ ਆਪਣੇ ਪੰਜਾਬ ਦੇ ਵਸਨੀਕਾਂ ਨੂੰ ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ ਪਹਿਲਾਂ ਬੇਨਤੀ ਹੈ ਸਾਡੀ ਸੈਂਟਰ ਦੀ ਸਰਕਾਰ ਨੂੰ ਵੀ ਸਾਡੇ ਜਿਹੜੇ ਕਿਸਾਨ ਵੀਰ ਹੈ ਉਹ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਕਿਵੇਂ ਆਪਣੇ ਬੁੱਤਾਂ ਨੂੰ ਪਹਿਲਾਂ ਲਾੜਾਣਾ ਪਾਲਦੇ ਆ ਔਰ ਜ਼ਮੀਨਾਂ ਵੇਚ ਕੇ ਉਹਨਾਂ ਨੂੰ ਬਾਹਰਲੇ ਦੇਸ਼ਾਂ ਵਿੱਚ ਭੇਜਦੇ ਆ ਔਰ ਜੇ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਵੀ ਸਰਕਾਰਾਂ ਸਾਡੇ ਬੱਚਿਆਂ ਦੀਆਂ ਬਾਹਣੀ ਫੜਦੀਆਂ ਸੋ ਸਾਡੇ ਹੁਣ ਇਸ ਵੀਰ ਦੀ ਜਿਹੜੀ ਡੈੱਡ ਬੋਡੀ ਹੈ ਸੋ ਸਾਨੂੰ ਪਤਾ ਵੀ ਕਿਵੇਂ ਲੈ ਕੇ ਜਾਂਦੀ ਹੈ ਵੀ 25 ਲੱਖ ਰੁਪਏ ਜਿਹੜਾ ਡੈੱਡ ਬੋਡੀ ਲਿਆਉਣ ਤੇ ਲੱਗ ਗਿਆ ਔਰ 25-30 ਲੱਖ ਰੁਪਏ ਇਹਨੂੰ ਭੇਜਣ ਤੇ ਲੱਗ ਗਿਆ ਔਰ ਉਸ ਤੋਂ ਬਾਅਦ ਕਿੰਨਾ ਕਰਾਇਆ ਭਰਿਆ ਉੱਥੋਂ ਦੇ ਰੈਂਟ ਭਰੇ ਸਾਨੂੰ ਪਤਾ ਸਾਡੇ ਨਾਲ ਘਰ ਹੈ ਭਾਈ ਬੂੜ ਹੋਣਾ ਨੇ ਵੀ ਕਿਵੇਂ ਜ਼ਮੀਨ ਵੇਚ ਕੇ ਬੱਚੇ ਨੂੰ ਭੇਜਿਆ ਔਰ ਜ਼ਮੀਨ ਵੇਚ ਕੇ ਉਹਦਾ ਜਿਹੜਾ ਰੈਂਟ ਭਰਦੇ ਰਹੇ ਆ ਸੋ ਡੈੱਡ ਬੋਡੀ ਲਿਆਉਣੀ ਬਹੁਤ ਮੈਨੂੰ ਲੱਗਦਾ ਮੁਸ਼ਕਲ ਸੀ ਪਰਿਵਾਰ ਲਈ ਕਿਉਂਕਿ ਪਹਿਲਾਂ ਹੀ ਸਾਰਾ ਕੁਝ ਵੇਚ ਵੱਟ ਕੇ ਇਹਨਾਂ ਨੇ ਬੱਚੇ ਨੂੰ ਭੇਜਿਆ ਸੀ ਸੋ ਅਸੀਂ ਉਹਨਾਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਸਮਾਜ ਸੇਵੀ ਜਿਨ੍ਹਾਂ ਨੇ ਰਲ ਮਿਲ ਕੇ ਲਗਭਗ 20-25 ਲੱਖ ਰੁਪਏ ਇਕੱਠਾ ਕਰਕੇ ਪੰਜਾਬ ਦੇ ਵਿੱਚ ਸਾਡੇ ਇਹ ਪੁੱਤ ਦੀ ਸਾਡੇ ਬੇਟੇ ਦੀ ਜਿਹੜੀ ਡੈੱਡ ਬੋਡੀ ਨੂੰ ਭੇਜਿਆ ਅਸੀਂ ਉਹਦਾ ਜਿਹੜਾ ਮੁੱਖ ਵੇਖ ਸਕੇ ਹਾਂ ਸੋ ਯਾ ਸਰਕਾਰ ਨੂੰ ਜਿਹੜਾ ਇੱਕ ਲੰਭ ਹੈ ਵੀ ਤੁਹਾਡੇ ਜਿਹੜੇ ਹੈਗੀ ਹੈ ਪੰਜਾਬ ਦੇ ਵਿੱਚ ਤੁਸੀਂ ਸਾਡੇ ਬੱਚਿਆਂ ਨੂੰ ਨੌਜਵਾਨਾਂ ਨੂੰ ਪੜ੍ਹਿਆ ਲਿਖਿਆ ਨੂੰ ਜਿਹੜਾ ਰੋਜ਼ਗਾਰ ਨਹੀਂ ਦੇ ਰੇ ਇਸ ਕਰਕੇ ਸਾਡੇ ਜਿਹੜੇ ਕੱਲੇ-ਕੱਲੇ ਪੋਤਾ ਉਹ ਬਾਹਰਲੇ ਦੇਸ਼ਾਂ ਜਾਂਦੇ ਆ ਤੇ ਸਾਨੂੰ ਜਦੋਂ ਇਹੋ ਜਿਹਾ ਕੁਝ ਸੁਣਨ ਨੂੰ ਜਾਂ ਵੇਖਣ ਨੂੰ ਮਿਲਦਾ ਤੇ ਸਾਡਾ ਮਰਨ ਹੋ ਜਾਂਦਾ ਜਾਂਦਾ ਹਾਂ। ਅੱਜ ਬਹੁਤ ਦੁਖਦਾਈ ਸਮੇਂ ਖੜੇ ਆ ਬੋਲਣ ਨੂੰ ਚੱਤ ਮੈ ਨਹੀਂ ਕਰਦਾ ਕਿਉਂਕਿ ਆ ਦੁੱਖ ਕੱਲੇ ਬੋਰ ਸਿੰਘ ਦੇ ਪਰਿਵਾਰ ਦਾ ਨਹੀਂ ਆ ਪੂਰੇ ਪੰਜਾਬ ਦਾ ਦੁੱਖ ਆ। ਇੱਥੇ ਦੇ ਮਾੜਾ ਤੰਤਰ ਸਰਕਾਰੀ ਤੰਤਰ ਦੇਖਦੇ ਹੋਏ ਅਸੀਂ ਬੱਚਿਆਂ ਨੂੰ ਸੁਨੇਰੀ ਭੁੱਖ ਲਈ ਬਾਹਰ ਭੇਜਦੇ ਆ। ਪਰ ਅੱਜ ਕਾਸ਼ਦੀਪ ਦੀ ਮੌਤ ਤੋਂ ਸਾਨੂੰ ਐ ਲੱਗਦਾ ਸਰਕਾਰੀ ਤੰਤਰ ਉਧਰ ਵੀ ਕੋਈ ਬਹੁਤਾ ਚੰਗਾ ਨਹੀਂ ਕਿਉਂਕਿ ਜੇ ਉਧਰ ਸਰਕਾਰੀ ਤੰਤਰ ਚੰਗਾ ਹੁੰਦਾ ਅੱਜ ਅਸੀਂ ਆ ਦੁੱਖ ਦੀ ਘੜੀ ਚ ਨਾ ਖੜੇ ਹੁੰਦੇ ਪਰ ਫਿਰ ਵੀ ਮੈਂ ਇੱਕ ਸੁਨੇਹਾ ਦੇਵਾਂਗਾ ਸਾਡੀ ਧਰਤੀ ਤੇ ਜੇ ਰੋਜ਼ਗਾਰ ਹੈ ਨਹੀਂ ਸਾਨੂੰ ਵਧੀਆ ਜੀਵਨ ਤੇ ਰੋਟੀ ਮਿਲਦੀ ਹੈ ਇੱਥੇ ਜਿਹੜੇ ਉਹ ਕਾਰਪੋਰੇਟ ਦੇਸ਼ ਆ ਜਿੱਥੇ ਤੁਹਾਡੇ ਕੋਲ ਰੋਜ਼ਗਾਰ ਆ ਤੇ ਤੁਹਾਡੀ ਜ਼ਿੰਦਗੀ ਆ ਜੇ ਤੁਹਾਡੇ ਕੋਲ ਰੋਜ਼ਗਾਰ ਨਹੀਂ ਤਾਂ ਸਾਨੂੰ ਸਟ੍ਰੈਸ ਦੇਊਗਾ ਤੇ ਸਟ੍ਰੈਸ ਦਾ ਕਾਰਨ ਸੀ ਭੁਗਤ ਰਹੇ ਆ ਇੱਕ ਟੀਕਾ ਕੱਲ੍ਹ ਦਾ ਇੱਕ ਜੀ